ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇੱਕ ਨੀਲੀ ਰਾਵੀ ਦੀ ਦੋਸਤੋ ਜਿਹੜੀ ਮੱਝ ਹੈਗੀ ਆ, ਤਿੰਨ ਵਹਿੜਾਂ ਹਨ। ਸੋ ਦੋਸਤੋ, ਜਿਹੜਾ ਓਨਰ ਹੈਗਾ ਵੀਰ ਗੁਰਵਿੰਦਰ ਸਿੰਘ ਜੀ ਹਨ, ਪਿੰਡ ਜਿਹੜਾ ਸ਼ੀਹਾਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਆ ਜਾਂਦਾ ਹੈ ਜੀ। ਵੀਰ ਹੁਣਾਂ ਦੀਆਂ ਪਹਿਲਾਂ ਵੀ ਵੀਡੀਓ ਆਪਣੇ YouTube channel ਤੇ ਅਪਲੋਡ ਹਨ। ਸੋ ਇਸ ਵਾਰ ਜਿਹੜੀਆਂ ਵੀਰ ਪਸ਼ੂ ਲੈ ਕੇ ਆਏ ਨੇ, ਤਿੰਨ ਵਹਿੜਾਂ, ਇੱਕ ਮੱਝ ਹੈਗੀ ਆ। ਵੀਰ ਹੁਣਾਂ ਦੇ ਕੋਲ ਚੱਲਦੇ ਆ, ਜਾਣਕਾਰੀ ਲੈ ਲੈਂਦੇ ਆ, ਕੀ ਰਿਕਾਰਡ ਹਨ ਦੋਸਤੋ, ਕੀ ਮਿਲਕ ਦੀ ਇਹਨਾਂ ਦੀ ਕਪੈਸਿਟੀ ਆ, ਜਿਹੜੇ ਪਸ਼ੂ ਸੂਣ ਵਾਲੇ ਆ, ਕਿੰਨੇ ਕੁ ਦਿਨ ਹਜੇ ਲੈ ਜਾਣਗੇ ਸੂਣ ਦੇ ਵਿੱਚ। ਚੱਲਦੇ ਆ ਵੀਰ ਹੁਣਾਂ ਦੇ ਕੋਲ। ਸੋ ਸਤਿ ਸ਼੍ਰੀ ਅਕਾਲ ਗੁਰਵਿੰਦਰ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਗੁਰਵਿੰਦਰ ਵੀਰ ਜੀ, ਇੱਕ ਵਾਰੀ ਆਪਾਂ ਫਿਰ ਜਿਹੜੇ ਪਸ਼ੂ ਇੱਕ ਵਾਰੀ ਨਵੇਂ ਲੈ ਕੇ ਆਏ ਆ, ਇਹਨਾਂ ਦੀ ਆਪਣੀ ਜਿਹੜੀ ਡਿਟੇਲ ਆਪਾਂ ਪੁੱਛ ਕੇ ਤੁਹਾਡੇ ਤੋਂ ਵੀਰ ਹੁਣਾਂ ਨਾਲ ਸਾਰਿਆਂ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ।
ਹਾਂਜੀ, ਹਾਂਜੀ।
ਸੋ ਪਹਿਲੇ ਨੰਬਰ ਤੇ ਵੀਰ ਜੀ ਆਪਾਂ ਗੱਲ ਕਰੀਏ ਤੇ ਇਹ ਨੀਲੀ ਰਾਵੀ ਦੀ ਆਪਣੇ ਕੋਲ ਜਿਹੜੀ ਮੱਝ ਖੜੀ ਆ, ਸੋ ਕਿੰਨਵਾਂ ਸੂਆ ਸੂਈ ਹੋਵੇਗੀ ਵੀਰ ਜੀ?
ਇਹ ਵੀਰੇ ਤੀਜਾ ਸੂਆ ਸੂਈ ਆ।
ਠੀਕ ਆ ਜੀ। ਅੱਜ ਕਿੰਨੇ ਦਿਨ ਦੀ ਸੂਈ ਆ ਤਕਰੀਬਨ?
ਇਹਨੂੰ ਵੀਰੇ ਸੂਈ ਨੂੰ ਹਜੇ ਅੱਜ ਹੋ ਗਿਆ 2 ਦਿਨ।
2 ਦਿਨ ਹੋ ਗਏ ਹਨ।
ਹਾਂਜੀ।
ਠੀਕ ਆ ਜੀ। ਸੋ ਮਗਰ ਵੀਰ ਜੀ ਬੱਚਾ ਕੀ ਆ ਗਿਆ ਇਹਦੇ?
ਇਹ ਕੱਟਾ ਹੈ ਜੀ ਮਗਰ ਇਹਦੇ।
ਮਗਰ ਕੱਟਾ ਆ ਗਿਆ। ਕੱਟਾ ਵੀ ਤਕਰੀਬਨ ਕੋਈ ਨਿਸ਼ਾਨਾ ਵਾਈਜ਼ ਪੈਂਦਾ ਨੀਲੀ ਜੀ, ਹਨਾ?
ਹਾਂਜੀ ਹਾਂਜੀ।
ਠੀਕ ਆ। ਪੈਰ ਪੂਰ ਧੋਤੇ ਨੇ ਕੱਟੇ ਦੇ। ਕਿਸਾਨ ਵੀਰੋ ਵੇਖ ਸਕਦੇ ਹੋ, ਮਗਰ ਜਿਹੜਾ ਬੱਚਾ ਕਾਫ ਆ, ਉਹ ਨੀਲੀ ਰਾਵੀ ਦਾ ਜਿਹੜਾ ਕੱਟਾ ਹੈਗਾ। ਅੱਜ ਤਕਰੀਬਨ ਦੂਜਾ ਦਿਨ ਹੋ ਗਿਆ ਸੂਈ ਨੂੰ, ਹਨਾ ਜੀ?
ਹਾਂਜੀ, 2 ਦਿਨ ਹੋ ਗਏ।
ਠੀਕ ਆ। ਗੁਰਵਿੰਦਰ ਵੀਰ ਜੀ, ਬੌਲਾ ਕਿੰਨਾ ਤਿਆਰ ਹੈਗਾ ਇਸ ਟਾਈਮ?
ਇਹਦੇ ਵੀਰੇ 8 ਕਿਲੋ ਹੈਗਾ ਜੀ।
8 ਕਿਲੋ ਜਿਹੜਾ ਬੌਲਾ ਤਿਆਰ ਹੈਗਾ।
ਥੋੜ੍ਹਾ ਜਿਹਾ ਵਿੱਚ ਛੱਡ ਦਈਦਾ, ਮੰਨ ਲਓ 8 ਕਿਲੋ ਹੈਗਾ ਮਿੰਟੀ ਦਾ ਜਿਹੜਾ ਮੈਨੂੰ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, 8 ਕਿਲੋ ਜਿਹੜਾ ਬੌਲਾ ਰੈਡੀ ਹੈਗਾ ਮੱਝ ਦੇ ਥੱਲੇ। ਬਾਕੀ ਨੀਲੀ ਰਾਵੀ ਦੇ ਵਿੱਚ ਦੋਸਤੋ ਤੁਸੀਂ ਵੇਖ ਸਕਦੇ ਹੋ, ਚੰਗੀ ਵਧੀਆ ਮੱਝ ਹੈਗੀ ਆ। ਥਣਾ ਥੁਣਾ ਦੀ ਕੁਆਲਿਟੀ ਜਿਹੜੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਬਰਾਬਰ ਦਾ ਦੋਸਤੋ ਥਣ, ਬਿਲਕੁਲ ਬਰਾਬਰ ਦਾ ਹਵਾਨਾ ਹੈਗਾ ਦੋਸਤੋ। ਵੀਡੀਓ ਵਿੱਚ ਬਿਲਕੁਲ ਆਪਦਾ ਤੁਸੀਂ ਤਸੱਲੀ ਨਾਲ ਜ਼ਰੂਰ ਚੈੱਕ ਕਰ ਸਕਦੇ ਹੋ। ਸੋ ਆਪਾਂ ਜਿਹੜਾ ਖੋਲ ਕੇ ਵੀ ਤੁਹਾਨੂੰ ਵਿਖਾਵਾਂਗੇ ਜ਼ਰੂਰ, ਤੋਰ ਕੇ ਵੀ ਵਿਖਾਵਾਂਗੇ। ਸੋ ਗੁਰਵਿੰਦਰ ਵੀਰ ਜੀ, ਇਹਨੂੰ ਆਪਾਂ ਖੋਲ ਕੇ ਨਾ ਤੋਰ ਲਈਏ ਇੱਕ ਵਾਰੀ ਬਾਹਰ। ਵਧੀਆ ਸਿੰਗ ਆ ਦੋਸਤੋ, ਬਰੀਕ ਸਿੰਗ ਆ, ਅੱਖ ਬਿੱਲੀ ਤੁਸੀਂ ਵੇਖ ਸਕਦੇ ਹੋ, ਚਾਰੇ ਪੈਰ ਧੋਤੇ ਹਨ ਦੋਸਤੋ। ਬਾਕੀ ਥਣਾਂ ਦੀ ਚੰਗੀ ਕੁਆਲਿਟੀ ਹੈਗੀ ਹੈ।
ਸੋ ਕਿਸਾਨ ਵੀਰੋ, ਪੱਧਰ ਹਵਾਨਾ ਹੈਗਾ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਜਿਹੜਾ ਮੇਰਾ ਵੀਰ ਆਵੇ, ਤਸੱਲੀ ਆਪਣੀ ਜ਼ਰੂਰ ਤੁਸੀਂ ਚੋ ਕੇ ਕਰ ਸਕਦੇ ਹੋ ਮੌਕੇ ਤੇ। ਠੀਕ ਆ ਜੀ, ਮੋੜ ਦਈਏ ਫਿਰ। ਬਾਕੀ ਦੋਸਤੋ ਕੱਦ ਕਾਠ ਵਜਨ ਦੀ ਵੀ ਸੋਹਣੀ ਹੈਗੀ ਆ ਮੱਝ। ਪਿੱਠ ਪੂੜਾ ਤੁਸੀਂ ਖੁਦ ਨੋਟ ਕਰ ਸਕਦੇ ਹੋ, ਚੰਗਾ ਪਿੱਠ ਪੂੜਾ ਹੈਗਾ, ਚੌੜਾਈ ਲੰਬਾਈ ਬਹੁਤ ਸੋਹਣੀ ਹੈਗੀ ਹੈ। ਠੀਕ ਆ ਜੀ, ਠੀਕ ਆ। ਸੋ ਗੁਰਵਿੰਦਰ ਵੀਰ ਜੀ, ਕੀ ਇਹਦਾ ਮੁੱਲ ਕੀ ਕਰ ਰਹੇ ਆਪਾਂ?
ਇਹਦਾ 1,05,000 ਰੁਪਏ ਮੰਗਦੇ ਆ ਜੀ।
ਠੀਕ ਆ ਜੀ, 1,05,000 ਰੁਪਇਆ ਦੋਸਤੋ ਇਹਦੀ ਜਿਹੜੀ ਡਿਮਾਂਡ ਵੀਰ ਹੋਣਾ ਕੀਤੀ ਆ।
ਹਾਂਜੀ
ਸੋ ਮੌਕੇ ਤੇ ਜਿਹੜਾ ਵੀਰ ਆਉਂਦਾ ਉਹਦੇ ਮਾਣ ਤਾਨ ਤਾਂ ਹੁੰਦੇ ਰਹਿੰਦੇ ਨੇ, ਹੈ ਨਾ ਜੀ?
ਹਾਂਜੀ, ਮਾਨਤਾਨ ਕੋਈ ਨਹੀਂ ਕਰਾਂਗੇ।
ਠੀਕ ਆ ਜੀ। ਸੋ ਬਾਕੀ ਵੀਰ ਜੀ, ਧਾਰ ਧੂਰ ਦੀ ਤੇ ਚੁਆਈ ਦੀ ਉਹ ਵੀ ਆਪਾਂ ਨੂੰ ਜ਼ਰੂਰ ਦੱਸ ਦਿਓ, ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ।
ਬਹੁਤ ਵਧੀਆ ਜੀ, ਚਵਾਈ ਤਾਂ ਬਹੁਤ ਵਧੀਆ ਪੋਲੀ ਹੈ ਜੀ। ਕੋਈ ਨੁਕਸ ਨਹੀਂ, ਨਾ ਭੂਰ ਨਾ ਛੱਟਾ ਕੋਈ, ਬਹੁਤ ਵਧੀਆ ਧਾਰ ਹੈ।
ਠੀਕ ਆ ਜੀ।
ਹਾਂਜੀ,
ਸੋ ਕਿਸਾਨ ਵੀਰੋ, ਚੰਗੀ ਧਾਰ ਦੀ ਚੁਆਈ ਹੈਗੀ ਆ। ਬਾਕੀ ਮੌਕੇ ਤੇ ਤੁਸੀਂ ਆਉਣਾ, ਹਾਂਜੀ, ਮੌਕੇ ਤੇ ਤੁਸੀਂ ਆਉਣਾ, ਆਪਣੀ ਤਸੱਲੀ ਤੁਸੀਂ ਖੁਦ ਆਪ ਜ਼ਰੂਰ ਕਰਨੀ ਮੇਰੇ ਵੀਰ।
ਬਕਾਇਦਾ ਆਪਦਾ ਦੋ ਟਾਈਮ ਚੋ ਕੇ ਵੀ ਲੈ ਕੇ ਜਾ ਸਕਦਾ ਕੋਈ ਵੀ।
ਬਾਕੀ ਜਿਹੜੀ ਥਣਾਂ ਦੀ ਲੰਬਾਈ ਆ ਤੁਸੀਂ ਖੁਦ ਇੱਕ ਵਾਰੀ ਜ਼ਰੂਰ ਨੋਟ ਕਰ ਸਕਦੇ ਹੋ। ਮੌਕੇ ਤੇ ਪਹੁੰਚ ਕੇ ਜਿਹੜੀ ਤਸੱਲੀ ਵੀ ਤੁਸੀਂ ਆਪ ਖੁਦ ਕਰਨੀ ਹੈਗੀ ਹੈ ਵੀਰੇ। ਠੀਕ ਆ। ਸੋ ਗੁਰਵਿੰਦਰ ਵੀਰ ਜੀ, ਦੂਜੇ ਨੰਬਰ ਤੇ ਵਹਿੜ ਆ ਗਈ ਆਪਣੇ ਕੋਲ।
ਹਾਂਜੀ,
ਤਕਰੀਬਨ ਇਹ ਕਿੰਨਵਾਂ ਸੂਆ ਅੱਗੇ ਸੂਣ ਜਾ ਰਹੀ ਹੈ ਜੀ?
ਇਹ ਪਹਿਲਾ ਸੂਆ ਸੂਣਾ ਵੀਰ ਨੇ, ਮੂੰਹ ਚੌਗੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਮੂੰਹੋਂ ਚੌਕੀ ਆ, ਪਹਿਲਾ ਸੂਆ ਸੂਣਾ ਹੈ ਜੀ।
ਹਾਂਜੀ, ਬਲੂਨ।
ਹਜੇ ਵੀਰ ਜੀ ਕਿੰਨੇ ਕੁ ਦਿਨ ਤਕਰੀਬਨ ਹੋਰ ਲੈ ਕੇ ਜਾ ਸਕਦੀ ਆ?
ਇਹ 3 ਕੁ ਦਿਨ ਲੈਂਦੀ ਹੈ ਜੀ।
ਠੀਕ ਆ ਜੀ।
ਹਾਂਜੀ
ਸੋ ਕਿਸਾਨ ਵੀਰੋ, 3 ਦਿਨ ਹਜੇ ਇਸਨੇ ਲੈ ਜਾਣੇ, ਪਹਿਲਾ ਸੂਆ ਵੀਰ ਹੋਣਾ ਦੱਸਿਆ। ਤੇ ਵੀਰੇ ਜਾਤ ਵਿੱਚ ਮਤਲਬ ਕਿ ਬਰੀਡ ਵਿੱਚ ਆਪਾਂ ਕਹੀਏ ਮਿਕਸ ਆ ਗਈ, ਕ੍ਰੋਸ ਆ ਗਈ ਸਾਹੀਵਾਲ 'ਚ ਹੀ।
ਹਾਂਜੀ, ਸਾਹੀਵਾਲ ਚ ਕ੍ਰਾਸ ਹੈ ਜੀ।
ਠੀਕ ਆ, ਸਾਹੀਵਾਲ 'ਚ ਦੋਸਤੋ ਜਿਹੜੀ ਇਹ ਵੈੜ ਕ੍ਰੋਸ ਹੈਗੀ ਆ। ਬਾਕੀ ਜਿਹੜੀ ਥਣਾਂ ਦੀ ਬਣਤਰ ਆ ਉਹ ਜ਼ਰੂਰ ਤੁਸੀਂ ਵੇਖ ਸਕਦੇ ਦੋਸਤੋ, ਚੰਗਾ ਵਧੀਆ ਥਣ ਵੈੜ ਦੀ।
ਚਵਾਈ ਵੀ ਬਹੁਤ ਵਧੀਆ, ਚੇਪਾ ਬਹੁਤ ਵਧੀਆ।
ਹਾਂਜੀ, ਚੇਪਾ ਵਧੀਆ। ਵੀਰ ਹੋਣਾ ਨੇ ਵੀ ਮਤਲਬ ਕਿ ਵਪਾਰ ਦਾ ਕੰਮ ਆ, ਅੱਗੋਂ ਬਿਲਕੁਲ ਆਪਣੇ ਹੱਥੀਂ ਬਿਲਕੁਲ ਤਸੱਲੀ ਕਰਕੇ ਜ਼ਰੂਰ ਲੈ ਕੇ ਆਉਂਦੇ ਨੇ ਪਸ਼ੂ ਦੀ। ਬਾਕੀ ਤੁਸੀਂ ਵੀ ਜਦੋਂ ਲੈ ਕੇ ਜਾਓ।
ਪਲੂਣ ਆ ਨਾ, ਕਦੀ ਇੱਧਰ ਕਰ ਜਾਂਦੀ, ਕਦੀ ਇੱਧਰ ਭਲ।
ਠੀਕ ਆ, ਆ ਭਲ ਪਈ ਹੋਈ ਆ ਬਹਾਨੇ ਤੇ। ਠੀਕ ਆ। ਸੋ ਗੁਰਵਿੰਦਰ ਵੀਰ ਜੀ, ਕੀ ਇਹਦਾ ਮੁੱਲ ਕੀ ਕਰ ਰਹੇ ਆਪਾਂ?
ਇਹਦਾ 48,000 ਰੁਪਈਆ ਮੰਗਦੇ ਆ ਜੀ।
48,000 ਰੁਪਈਆ।
ਹਾਂਜੀ,
ਠੀਕ ਆ। ਸੋ ਕਿਸਾਨ ਵੀਰੋ, 48,000 ਰੁਪਈਆ ਇਸ ਵੈੜ ਦੀ ਜਿਹੜੀ ਵੀਰ ਹੋਣਾ ਡਿਮਾਂਡ ਕੀਤੀ ਆ। ਬਾਕੀ ਮੌਕੇ ਤੇ ਕੋਈ ਫਿਕਸ ਰੇਟ ਨਹੀਂ ਹੁੰਦਾਗਾ, ਕਿਉਂਕਿ ਜਦੋਂ ਤੁਸੀਂ ਪਹੁੰਚੋਗੇ ਤਸੱਲੀ ਕਰਨ ਤੋਂ ਬਾਅਦ ਤੁਸੀਂ ਆਪਦੇ ਹਿਸਾਬ ਨਾਲ ਰੇਟ ਵੀ ਲਗਾ ਸਕਦੇ ਹੋ। ਸੋ ਗੁਰਵਿੰਦਰ ਵੀਰ ਜੀ, ਇਹਨੂੰ ਵੀ ਆਪਾਂ ਨਾ ਤੋਰ ਲਈਏ। ਬਾਕੀ ਚੰਗੀ ਕੁਆਲਿਟੀ ਥਣਾਂ ਦੀ ਆ, ਸੋਹਣਾ ਮੋਟਾ ਥਣ ਆ ਦੋਸਤੋ, ਮੁੱਠੀ ਭਰ ਥਣ ਵੀ ਹੈਗਾ। ਸਾਹੀਵਾਲ ਦਾ ਕ੍ਰੋਸ ਦੋਸਤੋ ਇਹ ਜਿਹੜੀ ਵੈੜ ਹੈਗੀ ਆ।
ਗੁਰਵਿੰਦਰ ਵੀਰ ਜੀ, ਕਿੰਨਾ ਕੁ ਮਿਲਕ ਦੀ ਆਸ ਕੀਤੀ ਜਾਂਦੀ ਹੈ ਤਕਰੀਬਨ ਜੇ ਆਪਾਂ ਇਹਦਾ ਹਵਾਨੇ ਤੋਂ ਜੱਜਮੈਂਟ ਲਾਈਏ ਤੇ?
ਇਹ ਵੀਰੇ 20 ਲੀਟਰ ਦੀ ਕਪੈਸਿਟੀ ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਕਿਸਾਨ ਵੀਰੋ, ਆਉਣਾ ਤੁਸੀਂ, ਤਸੱਲੀ ਜਿਹੜੀ ਆ ਉਹ ਵਾਰ-ਵਾਰ ਕਹਿਣ ਦਾ ਮਤਲਬ ਇਹੋ ਵੀ ਤਸੱਲੀ ਤੁਸੀਂ ਖੁਦ ਆਪ ਆਪਣੀ ਜ਼ਰੂਰ ਕਰਨੀ ਆ। ਠੀਕ ਹੈ ਜੀ, ਮੋੜ ਦਈਏ ਵੀਰ। ਠੀਕ ਆ, ਮੁੱਲ ਗੁਰਵਿੰਦਰ ਵੀਰ ਜੀ 48,000 ਦੱਸਿਆ ਨਾ ਇਹਦਾ?
ਹਾਂਜੀ।
ਠੀਕ ਆ। ਸੋ ਤੀਜੇ ਨੰਬਰ ਤੇ ਇਹ ਵੈੜ ਆ ਗਈ ਆਪਣੇ ਕੋਲ HF ਦੇ ਵਿੱਚ, ਕ੍ਰੋਸ ਹੀ ਆ ਗਈ ਜਾਂ HF ਦੇ ਵਿੱਚ ਆ ਗਈ? ਪਿਓਰ ਵੈੜ ਹੈਗੀ?
ਨਹੀਂ, ਪਿਓਰ ਹੀ ਹੈ ਜੀ ਵੀਰੇ।
ਪਿਓਰ ਹੀ ਹੈ। ਠੀਕ ਆ,
ਹਾਂਜੀ, ਇਹਨੂੰ ਅੱਜ ਸੂਈ ਨੂੰ 4 ਦਿਨ ਹੋ ਗਏ ਆ, ਇਹਦੇ ਮਗਰ ਵੱਛੀ ਹੈ ਜੀ।
ਠੀਕ ਹੈ ਵੀ ਪਹਿਲਾਂ ਨਹੀਂ ਹੈ ਨਾ ਜੀ ਇਹ?
ਹਾਂਜੀ, ਪਹਿਲਾਂ ਬਲੂਨ ਹੈ, ਚੌਕੀ ਮੂੰਹ ਹੈ ਜੀ।
ਠੀਕ ਹੈ ਜੀ, ਮੂੰਹੋਂ ਚੌਗੀ ਦੋਸਤੋ, ਪਹਿਲਾ ਸੂਆ ਇਹ ਜਿਹੜੀ ਵੈੜ ਸੂਈ ਆ। ਤੇ ਵੀਰ ਜੀ ਮਗਰ ਜਿਹੜਾ ਬੱਚਾ ਕੀ ਆ ਗਿਆ ਇਹਦੇ?
ਬਗੀਚਾ ਵੱਛੀ ਹੈ ਜੀ ਮਗਰ।
ਵੱਛੀ ਮਗਰ HF ਦੇ ਵਿੱਚ ਹੀ ਆ ਗਈ ਨਾ?
ਹਾਂਜੀ, ਉਹ ਜੀ।
ਠੀਕ ਆ। ਆਹ ਕਿਸਾਨ ਵੀਰੋ ਵੱਛੀ ਆ ਮਗਰ ਇਸ ਵੈੜ ਦੇ, ਪਹਿਲਾ ਸੂਆ ਸੂਈ ਆ, ਮੂੰਹੋਂ ਚੌਗੀ ਆ ਵੈੜ। ਬਾਕੀ ਜਿਹੜੀ ਵੇਖ ਸਕਦੇ ਹੋ ਕੱਦ ਕਾਠੀ ਵੀ ਸੋਹਣੀ ਹੈਗੀ ਵੈੜ ਦੀ। ਤਕਰੀਬਨ ਵੀਰ ਜੀ ਦੁੱਧ ਕਿੰਨਾ ਦੱਸਿਆ ਸੀਗਾ ਆ ਬੋਲਾ?
ਇਹਦੇ ਥੱਲੇ ਵੀਰੇ 12 ਲੀਟਰ ਬੋਲਾ ਹੈ।
12 ਲੀਟਰ ਬੋਲਾ ਜਿਹੜਾ ਦੋਸਤੋ ਤਿਆਰ ਹੈਗਾ।
ਹਾਂਜੀ, 4 ਦਿਨ।
ਤੇ ਥਣ ਵੀਰ ਜੀ ਬਿਲਕੁਲ ਥੋੜ੍ਹੀ ਜਿਹੀ ਭਲ ਪਈ ਹੈ ਕਿ ਮੈਨੂੰ ਲੱਗਦਾ ਪਰਲਾ ਥਣ ਜਿਹੜਾ ਇੱਧਰਲਾ ਥਣ ਪੈਣੀ ਵਾਲਾ
ਇਹ ਮਾੜੀ ਹੈਗੀ ਆ ਜੀ ਫਲ, ਧਾਰ 'ਚ ਕੋਈ ਫਰਕ ਨਹੀਂ ਹੈਗਾ, ਮਗਰਲੇ ਥਣ ਵੀ ਥੋੜੇ ਜਿਹੇ ਉੜਦੀ, ਪਰ ਧਾਰ ਦਾ ਅੱਗੇ ਇੱਕ ਤਾਂ ਨਹੀਂ ਫਰਕ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਕੀ ਧਾਰ ਬਿਲਕੁਲ ਬਰਾਬਰ ਹੈ ਸਾਰੇ ਥਣਾਂ 'ਚ।
ਦੋਵੇਂ ਟਾਈਮ ਆਪਦੀ ਜੋ ਬਿਲਕੁਲ ਬਰਾਬਰ ਵੀਰੇ, ਦੋਵੇਂ ਟਾਈਮ ਆਪਦੀ ਚੋ ਕੇ ਲਿਜਾ ਕੇ ਤਸੱਲੀ ਕਰਕੇ ਫੇਰ ਲਿਜਾ ਸਕਦਾ।
ਠੀਕ ਆ, ਠੀਕ ਆ।
ਹਾਂਜੀ, ਫਿਰ ਠੰਡੀ ਬੜੀ ਆ, ਕੋਈ ਜੂੜ ਦੀ ਵੀ ਲੋੜ ਕੋਈ ਨਹੀਂ।
ਬਾਕੀ ਕਿਸਾਨ ਵੀਰੋ, ਹਾਂ ਠੀਕ ਆ। ਬਾਕੀ ਆਹ ਕਿਸਾਨ ਵੀਰੋ ਜਿਹੜੀ ਬਣਤਰ ਆ ਇਹ ਥਣਾਂ ਦੀ ਹੈਗੀ ਆ। ਬਾਕੀ ਵੀਰ ਹੋਣਾ ਕਿਹਾ ਵੀ ਥੋੜ੍ਹਾ ਥਣ ਬੇਸ਼ੱਕ ਜਿਹੜਾ ਮਤਲਬ ਕਿ ਮਗਰਲਾ ਚੁੱਕਦੀ ਆ ਬਹਿਣੀ ਵਾਲਾ।
ਹਾਂਜੀ।
ਬਾਕੀ ਕਿਸੇ ਤਰ੍ਹਾਂ ਵੀ ਚੁਆਈ ਦੇ ਵਿੱਚ ਕੋਈ ਵੀ ਇਹਦੇ 'ਚ ਪ੍ਰੋਬਲਮ ਨਹੀਂ ਹੈਗੀ। ਜਦੋਂ ਵੀ ਤੁਸੀਂ ਆਓ ਚੁਆਈ ਬਿਲਕੁਲ ਸਾਰੇ ਥਣਾਂ ਦੀ ਬਰਾਬਰ ਹੋਵੇਗੀ, ਅਗਲੇ ਨਾਲ ਅਗਲਾ, ਮਗਰਲੇ ਨਾਲ ਤੁਸੀਂ ਮਗਰਲਾ ਥਣ ਚੁਆਈ ਜਿਹੜਾ ਬੜੇ ਵਧੀਆ ਤਰੀਕੇ ਨਾਲ ਦੋਸਤੋ ਇਸ ਵੈੜ ਦੇ ਥੱਲਿਓਂ ਕਰ ਸਕਦੇ ਹੋ। ਬਿਲਕੁਲ ਵੀਰ ਜੀ, ਇੱਕ ਵਾਰੀ ਫਿਰ ਦੱਸੀਏ ਕਿੰਨਾ ਦੱਸਿਆ ਸੀ ਬੋਲਾ, ਕਿੰਨਾ ਸੀ? 12 ਲੀਟਰ ਬੋਲਾ। ਠੀਕ ਹੈ। ਸੋ ਗੁਰਵਿੰਦਰ ਵੀਰ ਜੀ ਇਹਨੂੰ ਵੀ ਆਪਾਂ ਨਾ ਤੋਰ ਲਈਏ। ਬਾਕੀ ਵੈੜ ਦੋਸਤੋ ਤਕਰੀਬਨ ਟੋਟਲ ਸਾਫ਼ ਆ, ਕਿਸੇ ਤਰ੍ਹਾਂ ਦਾ ਵੀ ਕੋਈ ਇਹਦੇ 'ਚ ਕੋਈ ਕਮੀ ਪੇਸ਼ੀ ਨਹੀਂ ਹੈਗੀ ਗੀ। ਜਿਹੜੀ ਗੱਲ ਹੈਗੀ ਸੀ ਵੀਰ ਹੋਣਾ ਦੱਸਦੀ ਆ। ਬਾਕੀ ਧਾਰ ਦੁੱਧ ਦੀ ਚੁਆਈ ਬੌਲੇ ਦੀ ਬਿਲਕੁਲ ਇੱਕੋ ਜਿਹੀ ਧਾਰ ਹੈ ਸਾਰੇ ਮਗਰਲੇ ਤੇ ਅਗਲੇ ਥਣਾਂ ਦੇ ਵਿੱਚੋਂ।
ਬਾਕੀ ਕਿਸਾਨ ਵੀਰੋ, ਵੀਰ ਹੋਣਾ ਦੇ ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਜ਼ਰੂਰ ਦੇਵਾਂਗੇ। ਜਦੋਂ ਤੁਸੀਂ ਫੋਨ ਕਰਨਾ, ਵੀਰ ਹੋਣਾ ਨੂੰ ਡਾਇਰੈਕਟ ਫੋਨ ਕਰਨਾ। ਕਿਰਪਾ ਕਰਕੇ ਮੇਰੇ ਨਾਲ ਤੁਸੀਂ ਬਾਤਚੀਤ ਕਰ ਸਕਦੇ ਹੋ, ਪਰ ਸੌਦੇ ਲਈ ਮੇਰੇ ਨਾਲ ਬਾਤਚੀਤ ਨਹੀਂ ਕਰ ਸਕਦੇ ਤੁਸੀਂ। ਬਾਤਚੀਤ ਸੌਦੇ ਲਈ ਤੁਸੀਂ ਵੀਰ ਦੇ ਨਾਲ ਹੀ ਕਰ ਸਕਦੇ ਹੋ। ਤੇ ਗੁਰਵਿੰਦਰ ਵੀਰ ਜੀ, ਕੀ ਡਿਮਾਂਡ ਕਰਦੇ ਪਏ ਜੀ ਆਪਾਂ?
ਫਿਰ ਇਹਦਾ ਵੀ 48,000 ਰੁਪਈਆ ਮੰਗਦੇ ਆ।
ਠੀਕ ਹੈ ਜੀ, 48,000 ਇਹਦਾ ਵੀ ਜਿਹੜਾ ਦੋਸਤੋ ਡਿਮਾਂਡ ਹੈਗੀ ਆ।
ਹਾਂਜੀ।
ਬਾਕੀ ਮੌਕੇ 'ਤੇ ਜਦੋਂ ਤੁਸੀਂ ਪਹੁੰਚੋਗੇ, ਤਸੱਲੀ ਕਰਨ ਤੋਂ ਬਾਅਦ ਆਪਦੇ ਹਿਸਾਬ ਨਾਲ ਰੇਟ ਤੁਸੀਂ ਜ਼ਰੂਰ ਲਗਾ ਸਕਦੇ ਹੋ। ਉਹਦੇ ਵਿੱਚ ਵੀਰ ਹੋਣਾ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਵੀਰ ਹੋਣਾ ਨੂੰ ਪਰਦੇ 'ਚ ਹੋਵੇਗਾ, ਤੁਹਾਡੇ ਨਾਲ ਜਿਹੜਾ ਸੌਦਾ ਜ਼ਰੂਰ ਕਰ। ਸੋ ਗੁਰਵਿੰਦਰ ਵੀਰ ਜੀ, ਜਿਹੜੀ ਇੱਕ ਚੌਥੇ ਨੰਬਰ 'ਤੇ ਆਪਣੀ ਆ ਗਈ ਵੈੜ, ਇਹ ਵੀ ਸੇਲ ਵਾਸਤੇ ਹੈਗੀ ਹੈ ਜੀ। ਇਹ ਵੀ HF ਦੇ ਵਿੱਚ ਆ ਗਈ ਪਿਓਰ, ਹੈ ਨਾ ਜੀ?
ਪਿਓਰ।
ਠੀਕ ਆ, ਇਹਦੀ ਕੀ ਡਿਟੇਲ ਹੈਗੀ ਹੈ ਵੀਰ ਜੀ?
ਇਹ ਤੀਜੇ ਸੂਏ ਸੂਈ ਹੈ ਐਤਕੀ।
ਤੀਜਾ ਸੂਆ ਸੂਈ ਹੈ ਜੀ, ਮਗਰ ਵੱਛੀ ਹੈ ਜੀ।
ਹਾਂਜੀ, ਇਹਦੇ ਮਗਰ ਵੱਛੀ ਹੈ। ਹਾਂਜੀ।
ਤੀਜਾ ਸੂਆ ਦੋਸਤੋ ਸੂਈ, ਤਕਰੀਬਨ ਕਿੰਨੇ ਕੁ ਦਿਨ ਦੀ ਵੀਰ ਜੀ ਸੂਈ ਹੈ?
ਇਹਨੂੰ ਸੂਈ ਨੂੰ ਅੱਜ ਹੋ ਗਏ 12 ਦਿਨ।
ਠੀਕ ਹੈ ਜੀ, 12 ਦਿਨ ਦਾ ਦੋਸਤੋ ਜਿਹੜਾ ਸਮਾਂ ਹੋ ਗਿਆ ਇਸ ਨੂੰ ਸੂਈ ਨੂੰ। ਤੇ ਵੀਰ ਜੀ ਬਿਲਕੁਲ ਧਾਰ ਦੀ ਦੁੱਧ ਪੱਖੋਂ ਬਿਲਕੁਲ ਸਾਰੇ ਥਣਾਂ 'ਚ ਬਰਾਬਰ ਆ ਜੀ।
ਬਿਲਕੁਲ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਦੁੱਧ ਥਣਾਂ ਦੀ ਬਿਲਕੁਲ ਇੱਕ ਨੰਬਰ ਦੀ ਜਿਹੜੀ ਪਾਸ ਹੈਗੀ ਹੈ, ਵੀਰ ਹੁਣਾਂ ਦੱਸਿਆ। ਬਾਕੀ ਜਿਹੜੀ ਚੁਆਈ ਹੈ ਤੁਸੀਂ, ਮੈਂ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਇਸ ਵਾਰ ਵੀ ਕਹਿੰਦਾ ਵੀ ਜਿਹੜੀ ਚੁਆਈ ਕਰਕੇ ਤੁਸੀਂ ਤਸੱਲੀ ਆਪਣੇ ਜਿਹੜੀ ਖੁਦ ਕਰਨੀ। ਵੀਰ ਜੀ, ਦੁੱਧ ਕਿੰਨਾ ਦੱਸਿਆ, ਕਿੰਨਾ ਕੁ ਹੋਵੇਗਾ ਥੱਲੇ? ਠੀਕ ਹੈ ਜੀ, 23 ਲੀਟਰ ਦੀ ਮਿਲਕ ਕਪੈਸਿਟੀ ਦੋਸਤੋ ਹੈਗੀ ਆ। ਹਾਂਜੀ, ਠੀਕ ਹੈ ਜੀ। ਬਾਕੀ ਮਿਲਕ ਵੇਨ ਦੋਸਤੋ ਤੇ ਹੋਰ ਜਿਹੜੀਆਂ ਤੁਸੀਂ ਵੇਨ ਤੁਸੀਂ ਜ਼ਰੂਰ ਨਜ਼ਰ ਆ ਰਹੀਆਂ ਹੋਣਗੀਆਂ, ਚੰਗੇ ਮਿਲਕ ਵਾਲੀ ਦੋਸਤੋ ਵੈੜ ਹੈਗੀ ਆ। ਤਕਰੀਬਨ 23 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਟਾਈਮ ਜਿਹੜੀ ਇਸ ਥੱਲੇ ਰੈਡੀ ਹੈਗੀ ਆ। ਸੋ ਗੁਰਵਿੰਦਰ ਵੀਰ ਜੀ, ਇਹਦਾ ਜਿਹੜਾ ਮੁੱਲ ਵੀ ਆਪਾਂ ਨੂੰ ਜ਼ਰੂਰ ਦੱਸ ਦਿਓ।
ਇਹਦਾ 65,000 ਰੁਪਈਆ ਮੰਗਦੇ ਆ।
ਠੀਕ ਹੈ ਜੀ, 65,000 ਰੁਪਈਆ ਦੋਸਤੋ ਇਸ ਵੈੜ ਦੀ ਜਿਹੜੀ ਡਿਮਾਂਡ ਹੈਗੀ ਵੀਰ ਹੋਣਾ ਕੀਤੀ ਆ। ਤੇ ਮੌਕੇ ਤੇ ਵੀਰ ਜੀ ਹੋ ਜਾਏਗਾ ਨਾ ਸਾਰਿਆਂ ਚੋਂ ਮਾਨਤਾਨ, ਹੈ ਨਾ?
ਮਾਨਤਾਨ ਨਹੀਂ, ਮਾਨਤਾਨ ਕਰਾਂਗੇ ਜਿਹੜਾ।
ਠੀਕ ਆ ਜੀ। ਤੇ ਗੁਰਵਿੰਦਰ ਵੀਰ ਜੀ, ਇਹਨੂੰ ਖੋਲ੍ਹਣ ਤੋਂ ਪਹਿਲਾਂ ਇੱਕ ਵਾਰੀ ਆਪਣਾ ਜਿਹੜਾ ਮੋਬਾਈਲ ਨੰਬਰ ਹੈ ਉਹ ਜ਼ਰੂਰ ਬੋਲ ਦਈਏ।
97819 65452।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਇਹ ਕਿਸਾਨ ਵੀਰੋ, ਜਿਹੜੇ ਵੀਰ ਗੁਰਵਿੰਦਰ ਸਿੰਘ ਦੇ ਜਿਹੜੇ ਮੋਬਾਈਲ ਨੰਬਰ ਨੇ, ਕੰਟੈਕਟ ਨੰਬਰ ਨੇ, ਇਹਨਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਕਿਸੇ ਟਾਈਮ ਵੀ। ਪਸ਼ੂ ਵੀਰ ਉਹਨਾਂ ਦੇ ਕੋਲ ਆਉਂਦੇ ਰਹਿੰਦੇ ਨੇ ਨਵੇਂ, ਕਿਸੇ ਟਾਈਮ ਵੀ ਤੁਸੀਂ ਸੰਪਰਕ ਕਰਕੇ ਜਿਹੜੇ ਪਸ਼ੂ ਖਰੀਦ ਸਕਦੇ ਹੋ। ਗੁਰਵਿੰਦਰ ਵੀਰ ਜੀ, ਇਹਨੂੰ ਵੀ ਆਪਾਂ ਬਾਹਰ ਲੈ ਹੀ ਜਾਈਏ। ਬਾਕੀ ਦੋਸਤੋ ਚੰਗੀ ਵਹਿੜ ਆ, ਕੱਦ ਵਜਨ ਵਾਲੀ ਆ, ਕੱਦ ਕਾਠ ਵੀ ਸੋਹਣਾ ਵਹਿੜ ਦਾ। 23 ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਇੱਕ ਵਾਰੀ ਫੇਰ ਦੱਸ ਦਿੰਦੇ ਆ ਵੀ 23 ਲੀਟਰ ਜਿਹੜਾ ਇਸ ਥੱਲੇ ਜਿਹੜਾ ਰੈਡੀ ਹੈਗਾ।
ਸੋ ਕਿਸਾਨ ਵੀਰੋ, ਇਹ ਵੀਰ ਹੁਣਾਂ ਦੇ ਕੋਲ ਜਿਹੜੇ ਚਾਰ ਐਨੀਮਲ ਸਨ ਸੇਲ ਵਾਸਤੇ ਅੱਜ ਦੇ ਦਿਨ, ਤੇ ਉਹ ਆਪਾਂ ਤੁਹਾਨੂੰ ਦਿਖਾਏ ਨੇ। ਜਿਹੜਾ ਜਿਹੜਾ ਵੀ ਐਨੀਮਲ ਦੋਸਤੋ, ਜਿਹੜਾ ਪਸ਼ੂ ਵੈੜ ਜਿਹੜੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਵੀਰ ਦੇ ਨੰਬਰਾਂ 'ਤੇ ਸੰਪਰਕ ਕਰਕੇ ਜਿਹੜਾ ਐਨੀਮਲ ਖਰੀਦ ਸਕਦੇ ਹੋ। ਸੋ।